Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੰਤਿਮ ਅਰਦਾਸ ਮੌਕੇ ਬੋਲੀ ਰਾਜਵੀਰ ਜਵੰਦਾ ਦੀ ਧੀ ਅਮਾਨਤ ਕੌਰ, ਕਿਹਾ ਪਾਪਾ ਦਾ ਸੁਪਨਾ ਕਰਾਂਗੀ ਪੂਰਾ। ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਅਦਾਲਤ 'ਚ ਕੀਤਾ ਗਿਆ ਪੇਸ਼, ਅਦਾਲਤ ਨੇ 14 ਦਿਨਾਂ ਲਈ ਭੇਜਿਆ ਜੁਡੀਸ਼ੀਅਲ ਰਿਮਾਂਡ ਤੇ। ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਤਰਨਤਾਰਨ ਜਿਮਨੀ ਚੋਣ ਲਈ ਭਰੇ ਨਾਮਜ਼ਦਗੀ ਪੱਤਰ। ਸੀਐਮ Bhagwant Mann ਨੇ ਇਸ ਮੌਕੇ ਸੁਖਬੀਰ ਬਾਦਲ ਤੇ ਸਾਧਿਆ ਨਿਸ਼ਾਨਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਸੁਖਬੀਰ ਸਿੰਘ ਬਾਦਲ ਨੂੰ ਲੱਗਿਆ ਵੱਡਾ ਝਟਕਾ, ਮਾਣਹਾਨੀ ਮਾਮਲੇ ਨੂੰ ਰੱਦ ਕਰਨ ਤੋਂ ਕੀਤਾ ਇਨਕਾਰ। ਰਾਜਵੀਰ ਜਵੰਦਾ ਮੌਤ ਮਾਮਲੇ 'ਚ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਖਲ, ਹਸਪਤਾਲ ਤੇ ਲੱਗੇ ਲਾਪਰਵਾਹੀ ਦੇ ਇਲਜ਼ਾਮ। ਦਿੱਲੀ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਕੀਤੀ ਮੰਗ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਡੀਆਈਜੀ ਨੂੰ ਜੇਲ੍ਹ ਭਿਜਵਾਉਣ ਵਾਲੇ ਕਾਰੋਬਾਰੀ ਨੂੰ ਮਿਲੇਗੀ ਸਿਕਿਉਰਿਟੀ, ਹਾਈ ਕੋਰਟ ਨੇ ਦਿੱਤੇ ਹੁਕਮ। ਡੀਐਸਪੀ ਗੁਰਸ਼ੇਰ ਸੰਧੂ ਦੀ ਪਟੀਸ਼ਨ ਤੇ ਹਾਈ ਕੋਰਟ 'ਚ ਹੋਈ ਸੁਣਵਾਈ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਮੰਗਿਆ ਜਵਾਬ। ਬੀਤੇ ਦਿਨੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਪੋਨਾ ਵਿੱਚ ਭੋਗ ਦਾ ਸਮਾਗਮ ਹੋਇਆ। ਰਾਜਵੀਰ ਜਵੰਦਾ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ ਗਈ। ਇਸ ਮੌਕੇ ਰਾਜਵੀਰ ਜਵੰਦਾ ਦੀ ਧੀ ਅਮਾਨਤ ਕੌਰ ਨੇ ਕਿਹਾ ਕਿ ਮੇਰੇ ਪਿਤਾ ਸਭ ਤੋਂ ਪਿਆਰੇ ਪਿਤਾ ਸਨ, ਮੈਨੂੰ ਲੱਕੀ ਮੰਨਦੇ ਸਨ। ਉਹ ਕਹਿੰਦੇ ਸਨ ਕਿ ਮੈਂ ਤੇਰੇ ਨਾਲ ਬਹੁਤ ਪਿਆਰ ਕਰਦਾ ਹਾਂ, ਤੂੰ ਮੇਰੇ ਤੋਂ ਕਦੇ ਦੂਰ ਨਹੀਂ ਹੋਣਾ, ਪਰ ਉਹ ਹੁਣ ਮੇਰੇ ਤੋਂ ਦੂਰ ਚਲੇ ਗਏ। ਭਵਿੱਖ ਵਿੱਚ ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਕਰਾਂਗੀ, ਜਿਵੇਂ ਉਹਨਾਂ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ। ਇਸ ਦੇ ਨਾਲ ਹੀ ਗਾਇਕ ਕੰਵਰ ਗਰੇਵਾਲ ਨੇ ਕਿਹਾ ਕਿ ਕਿੰਨੇ ਘਰਾਂ ਦੇ ਜੀਅ ਨੇ ਜੋ ਇੱਦਾਂ ਹੀ ਜਾਂਦੇ ਹਨ। ਉਹਨਾਂ ਸਭ ਦੇ ਬੱਚਿਆਂ ਲਈ ਰਾਜਵੀਰ ਦੀ ਧੀ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ। ਮਹਾਰਾਜ ਕਰਨ ਕਿ ਧੀ ਅਮਾਨਤ ਕੌਰ ਦੇ ਬੋਲਾਂ ਦਾ ਇੰਨਾ ਅਸਰ ਹੋਵੇ ਕਿ ਜਿਨ੍ਹਾਂ ਕੋਲ ਮਾਂ ਪਿਓ ਨਹੀਂ ਹਨ, ਉਹਨਾਂ ਨੂੰ ਹਿੰਮਤ ਮਿਲੇ। ਵਿਕਰਮ ਸਾਹਨੀ ਨੇ ਐਲਾਨ ਕੀਤਾ ਹੈ ਕਿ ਰਾਜਵੀਰ ਜਵੰਦਾ ਦੀ ਪਤਨੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਅਤੇ ਸਰਕਾਰ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਚੁੱਕੇਗੀ। ਉਹ ਜਲਦੀ ਹੀ ਇਸ ਮਾਮਲੇ ਸੰਬੰਧੀ ਮੁੱਖ ਮੰਤਰੀ Bhagwant Mann ਨਾਲ ਮੁਲਾਕਾਤ ਕਰਨਗੇ। ਜ਼ਿਕਰਯੋਗ ਹੈ ਕਿ ਰਾਜਵੀਰ ਜਵੰਦਾ ਦੇ ਭੋਗ ਤੇ ਪੰਜਾਬੀ ਗਾਇਕ ਰੇਸ਼ਮ ਅਨਮੋਲ, ਅਦਾਕਾਰ ਰਣਜੀਤ ਬਾਵਾ, ਐਮੀ ਵਿਰਕ, ਸਤਿੰਦਰ ਸੱਤੀ, ਸਚਿਨ ਅਹੂਜਾ, ਗੁਰਦਾਸ ਮਾਨ ਅਤੇ ਗੁੱਗੂ ਗਿੱਲ ਵੀ ਪਹੁੰਚੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਚੰਡੀਗੜ੍ਹ ਦੀ ਵਿਸ਼ੇਸ਼ ਸੀਬੀਆਈ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇੱਥੇ ਚੰਡੀਗੜ੍ਹ ਸੀਬੀਆਈ ਅਦਾਲਤ ਨੇ ਹਰਚਰਨ ਸਿੰਘ ਭੁੱਲਰ ਨੂੰ 14 ਦਿਨਾਂ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ। ਅਗਲੀ ਸੁਣਵਾਈ ਹੁਣ 31 ਅਕਤੂਬਰ ਨੂੰ ਹੋਵੇਗੀ। ਡੀਆਈਜੀ ਹਰਚਰਨ ਸਿੰਘ ਭੁੱਲਰ ਅਤੇ ਕ੍ਰਿਸ਼ਨ ਨੂੰ ਤਕਰੀਬਨ 3 ਵਜੇ ਚੰਡੀਗੜ੍ਹ ਦੀ ਸਪੈਸ਼ਲ ਸੀਬੀਆਈ ਕੋਰਟ ਵਿੱਚ ਪੇਸ਼ ਕੀਤਾ ਗਿਆ। ਇੱਥੇ ਵੀ ਦੋਵੇਂ ਆਪਣੇ ਚਿਹਰੇ ਲੁਕਾਉਂਦੇ ਹੋਏ ਵਿਖਾਈ ਦਿੱਤੇ। ਉਹਨਾਂ ਦੇ ਚਿਹਰੇ ਕੱਪੜੇ ਨਾਲ ਢਕੇ ਹੋਏ ਸਨ। ਇਸ ਦੇ ਨਾਲ ਹੀ ਮੀਡੀਆ ਵੱਲੋਂ ਪੁੱਛੇ ਜਾਣ ਤੇ ਹਰਚਰਨ ਸਿੰਘ ਭੁੱਲਰ ਨੇ ਸਿਰਫ ਇੰਨਾ ਕਿਹਾ ਕਿ ਅਦਾਲਤ ਇਨਸਾਫ ਕਰੇਗੀ। ਜ਼ਿਕਰਯੋਗ ਹੈ ਕਿ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਸ਼ੁੱਕਰਵਾਰ ਨੂੰ ਗ੍ਰਿਫਤਾਰ ਕੀਤਾ ਸੀ। ਡੀਆਈਜੀ ਹਰਚਰਨ ਸਿੰਘ ਅਤੇ ਉਹਨਾਂ ਨਾਲ ਜੁੜੇ ਵਿਚੋਲਿਆਂ ਨੂੰ ਬੀਤੇ ਦਿਨੀਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ 14 ਦਿਨਾਂ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ। ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਵਿਚੋਲਿਆਂ ਰਾਹੀਂ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਤੋਂ 8 ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ। ਡੀਆਈਜੀ ਤੇ ਰਿਸ਼ਵਤ ਦੇ ਬਦਲੇ ਸਕ੍ਰੈਪ ਡੀਲਰ ਨੂੰ ਝੂਠੇ ਕੇਸ 'ਚ ਫਸਾਉਣ ਦੀ ਧਮਕੀ ਦੇਣ ਦਾ ਇਲਜ਼ਾਮ ਹੈ ਅਤੇ ਇਸ ਸ਼ਿਕਾਇਤ ਤੋਂ ਬਾਅਦ ਸੀਬੀਆਈ ਨੇ ਜਾਲ ਵਿਛਾ ਕੇ ਡੀਆਈਜੀ ਨੂੰ ਗ੍ਰਿਫਤਾਰ ਕਰ ਲਿਆ ਸੀ। ਤਰਨਤਾਰਨ ਵਿਧਾਨ ਸਭਾ ਹਲਕੇ ਵਿੱਚ ਹੋਣ ਜਾ ਰਹੀ ਜਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਆਪਣਾ ਨਾਮਜ਼ਦਗੀ ਪੱਤਰ ਭਰਿਆ। ਇਸ ਮੌਕੇ ਤੇ ਮੁੱਖ ਮੰਤਰੀ Bhagwant Mann ਖੁਦ ਰਿਟਰਨਿੰਗ ਅਫਸਰ ਦੇ ਦਫ਼ਤਰ ਪਹੁੰਚੇ ਅਤੇ ਉਮੀਦਵਾਰ ਦਾ ਮਨੋਬਲ ਵਧਾਇਆ। ਮੁੱਖ ਮੰਤਰੀ ਮਾਨ ਨਾਲ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਲਾਲਜੀਤ ਭੁੱਲਰ ਵੀ ਮੌਜੂਦ ਰਹੇ। ਇਸ ਮੌਕੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਜੇ ਤੁਸੀਂ ਹਰਮੀਤ ਸੰਧੂ ਨੂੰ ਚੁਣਦੇ ਹੋ ਤਾਂ ਤੁਹਾਡੇ ਕੰਮ ਪਹਿਲ ਦੇ ਆਧਾਰ ਉੱਤੇ ਹੋਣਗੇ। ਇਸ ਦੌਰਾਨ ਸੀਐਮ ਮਾਨ ਨੇ ਸੁਖਬੀਰ ਸਿੰਘ ਬਾਦਲ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਹੁਣ ਰੈਲੀਆਂ ਵਿੱਚ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹਨ, ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਤੋਂ ਹੀ ਪੰਜਾਬ ਨੂੰ ਬਚਾਇਆ ਗਿਆ ਸੀ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਇਹ ਵੀ ਦੋਸ਼ ਲਗਾਇਆ ਕਿ ਪਟਿਆਲਾ ਰਿਆਸਤ ਹਮੇਸ਼ਾ ਸੱਤਾਧਾਰੀ ਪਾਰਟੀ ਦੇ ਹੱਕ ਵਿੱਚ ਰਹੀ। ਬ੍ਰਿਟਿਸ਼ ਰਾਜ ਦੌਰਾਨ ਉਹਨਾਂ ਨੇ ਅੰਗਰੇਜ਼ਾਂ ਦਾ ਸਮਰਥਨ ਕੀਤਾ, ਫਿਰ ਜਦੋਂ ਕਾਂਗਰਸ ਸੱਤਾ ਵਿੱਚ ਆਈ ਤਾਂ ਕੈਪਟਨ ਅਮਰਿੰਦਰ ਸਿੰਘ ਕਾਂਗਰਸੀ ਬਣ ਗਏ। ਹੁਣ ਭਾਜਪਾ ਸੱਤਾ ਵਿੱਚ ਆਉਣ ਦੇ ਨਾਲ ਹੀ ਭਾਜਪਾ ਵਿੱਚ ਸ਼ਾਮਿਲ ਹੋ ਗਏ ਹਨ। ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗਿਆ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਵਿਰੁੱਧ ਦਾਇਰ ਮਾਣਹਾਨੀ ਦੇ ਮਾਮਲੇ ਨੂੰ ਰੱਦ ਕਰਨ ਦੀ ਉਹਨਾਂ ਦੀ ਪਟੀਸ਼ਨ ਖਾਰਿਜ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਇਹ ਮਾਮਲਾ 2017 ਦਾ ਹੈ, ਜਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਪੰਜਾਬ ਦੌਰੇ ਦੌਰਾਨ ਸੁਖਬੀਰ ਬਾਦਲ ਨੇ ਇੱਕ ਬਿਆਨ ਦਿੱਤਾ ਸੀ ਕਿ ਕੇਜਰੀਵਾਲ ਪੰਜਾਬ ਵਿੱਚ ਕੱਟੜਪੰਥੀਆਂ ਨੂੰ ਮਿਲ ਰਿਹਾ ਹੈ ਅਤੇ ਉਹਨਾਂ ਨੇ ਅਖੰਡ ਕੀਰਤਨੀ ਜਥੇ ਨਾਲ ਨਾਸ਼ਤਾ ਕੀਤਾ, ਜੋ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਰਾਜਨੀਤਿਕ ਫਰੰਟ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਰੱਬ ਨਾ ਕਰੇ ਜੇ ਪੰਜਾਬ ਵਿੱਚ ਆਪ ਦੀ ਸਰਕਾਰ ਆਉਂਦੀ ਹੈ ਤਾਂ ਸੂਬੇ ਵਿੱਚ ਅਰਾਜਕਤਾ ਫੈਲ ਜਾਵੇਗੀ। ਇਸ ਬਿਆਨ ਤੋਂ ਬਾਅਦ ਅਖੰਡ ਕੀਰਤਨੀ ਜਥੇ ਦੇ ਮੈਂਬਰ ਰਜਿੰਦਰਪਾਲ ਸਿੰਘ ਨੇ ਸੁਖਬੀਰ ਬਾਦਲ ਵਿਰੁੱਧ ਮਾਣਹਾਨੀ ਦੀ ਸ਼ਿਕਾਇਤ ਦਰਜ ਕਰਵਾਈ ਸੀ। ਬਾਅਦ ਵਿੱਚ ਸੁਖਬੀਰ ਸਿੰਘ ਬਾਦਲ ਨੇ ਅਦਾਲਤ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ, ਜਿਸ ਵਿੱਚ ਦਲੀਲ ਦਿੱਤੀ ਗਈ ਸੀ ਕਿ ਉਹਨਾਂ ਨੇ ਆਪਣੇ ਬਿਆਨ ਵਿੱਚ ਸ਼ਿਕਾਇਤਕਰਤਾ ਦਾ ਨਾਮ ਵੀ ਨਹੀਂ ਲਿਆ ਸੀ। ਇਸ ਤੋਂ ਇਲਾਵਾ ਉਹ ਉਸ ਸਮੇਂ ਰਾਜ ਦੇ ਗ੍ਰਹਿ ਮੰਤਰੀ ਸਨ ਅਤੇ ਇਸ ਲਈ ਕਾਨੂੰਨ ਵਿਵਸਥਾ ਦੇ ਮਾਮਲਿਆਂ 'ਤੇ ਬਿਆਨ ਦੇਣਾ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਸੀ। ਹਾਲਾਂਕਿ ਹਾਈ ਕੋਰਟ ਨੇ ਸੁਖਬੀਰ ਸਿੰਘ ਬਾਦਲ ਦੀ ਇਸ ਦਲੀਲ ਨੂੰ ਰੱਦ ਕਰ ਦਿੱਤਾ ਹੈ ਅਤੇ ਮਾਣਹਾਨੀ ਦੀ ਕਾਰਵਾਈ ਜਾਰੀ ਰੱਖਣ ਦਾ ਰਸਤਾ ਸਾਫ਼ ਕਰ ਦਿੱਤਾ ਹੈ। ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਦੇ ਮਾਮਲੇ ਨਾਲ ਜੁੜੀ ਨਵੀਂ ਖਬਰ ਸਾਹਮਣੇ ਆਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਹੋਰ ਪਟੀਸ਼ਨ ਦਾਖਲ ਕੀਤੀ ਗਈ ਹੈ। ਦੱਸ ਦਈਏ ਕਿ ਪਿੰਜੌਰ ਪੁਲਿਸ ਵੱਲੋਂ ਡੀਡੀਆਰ ਰਿਕਾਰਡ ਦਰਜ ਕੀਤਾ ਗਿਆ ਤਾਂ ਪਿੰਜੌਰ ਹਸਪਤਾਲ 'ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ ਹਨ। ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਹਸਪਤਾਲ ਦੇ ਡਾਕਟਰਾਂ ਨੇ ਫਸਟ ਏਡ ਸਮੇਂ ਸਿਰ ਨਹੀਂ ਦਿੱਤਾ ਅਤੇ ਅਜਿਹੀ ਲਾਪਰਵਾਹੀ ਲਈ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਹੈ। ਸੀਨੀਅਰ ਵਕੀਲ ਨਵਕਿਰਨ ਸਿੰਘ ਨੇ ਪਟੀਸ਼ਨ ਦਾਇਰ ਕੀਤੀ ਹੈ। 27 ਅਕਤੂਬਰ ਨੂੰ ਮਾਮਲੇ ਦੀ ਸੁਣਵਾਈ ਹੋਵੇਗੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ। ਪਟੀਸ਼ਨ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਭਵਿੱਖ ਵਿੱਚ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਸਰਕਾਰੀ ਤੇ ਨਿੱਜੀ ਹਸਪਤਾਲਾਂ ਵਿੱਚ ਅਜਿਹੀ ਪ੍ਰਣਾਲੀ ਬਣਾਈ ਜਾਵੇ ਜੋ ਕਿਸੇ ਵੀ ਹਾਦਸੇ ਵਿੱਚ ਜ਼ਖਮੀ ਵਿਅਕਤੀ ਨੂੰ ਤੁਰੰਤ ਅਤੇ ਢੰਗ ਦਾ ਇਲਾਜ ਮੁਹੱਈਆ ਕਰਵਾ ਸਕੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਿੱਲੀ ਪਹੁੰਚੇ। ਇਸ ਦੌਰਾਨ ਉਹਨਾਂ ਨੇ ਕਈ ਮੁੱਦਿਆਂ 'ਤੇ ਚਰਚਾ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਸਮੁੱਚਾ ਪੰਥ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਮਨਾ ਰਿਹਾ ਹੈ। ਇੱਕ ਵਿਸ਼ੇਸ਼ ਸ਼ਹੀਦੀ ਨਗਰ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ ਅਤੇ ਇਹ ਨਗਰ ਕੀਰਤਨ ਜਿੱਥੇ ਵੀ ਗਿਆ ਉਤਸ਼ਾਹ ਨਾਲ ਸ਼ਿਰਕਤ ਕੀਤੀ ਗਈ। ਹੁਣ ਇਹ ਨਗਰ ਕੀਰਤਨ ਦਿੱਲੀ ਆ ਰਿਹਾ ਹੈ। ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਇਸ ਸ਼ਤਾਬਦੀ ਨੂੰ ਮਨਾਉਣ ਦੇ ਯੋਗ ਹੋਏ ਹਾਂ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਪ੍ਰੋਗਰਾਮਾਂ ਮੌਕੇ 'ਤੇ ਕੈਦ ਕੀਤੇ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖਾਂ ਦੇ ਅਧਿਕਾਰਾਂ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਕੇਂਦਰ ਸਰਕਾਰ ਨੇ ਪਹਿਲਾਂ ਕੈਦ ਕੀਤੇ ਸਿੰਘਾਂ ਦੀ ਰਿਹਾਈ ਬਾਰੇ ਚਰਚਾ ਕੀਤੀ ਸੀ ਅਤੇ ਉਹਨਾਂ ਨੂੰ ਉਸੇ ਅਨੁਸਾਰ ਰਿਹਾਅ ਕੀਤਾ ਜਾਣਾ ਚਾਹੀਦਾ ਹੈ। ਹਰ ਸਿੱਖ ਸੰਗਠਨ ਨੂੰ ਕੈਦ ਕੀਤੇ ਸਿੰਘਾਂ ਦੀ ਵਕਾਲਤ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਕਾਨੂੰਨ ਦੀ ਧਾਰਾ 25 ਦੇ ਤਹਿਤ ਸਿੱਖਾਂ ਨੂੰ ਕੜਾ ਜਾਂ ਕਿਰਪਾਨ ਪਹਿਨਣ ਤੋਂ ਰੋਕਣਾ ਸਹੀ ਨਹੀਂ ਹੈ। ਸਰਕਾਰ ਨੂੰ ਉਹਨਾਂ ਲੋਕਾਂ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜੋ ਇਹਨਾਂ ਵਿੱਚ ਰੁਕਾਵਟ ਪਾਉਂਦੇ ਹਨ। ਪੰਜਾਬ ਦੇ ਮੌਸਮ 'ਚ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ। ਸ਼ਾਮ ਦੇ ਸਮੇਂ ਮੌਸਮ ਠੰਡਾ ਹੋਣਾ ਸ਼ੁਰੂ ਹੋ ਗਿਆ ਹੈ। ਮੌਸਮ ਵਿਭਾਗ ਨੇ ਅਗਲੇ ਦਿਨਾਂ ਲਈ ਪੰਜਾਬ ਦੇ ਮੌਸਮ ਨੂੰ ਲੈ ਕੇ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਮੁਤਾਬਿਕ ਸੂਬੇ 'ਚ ਅਗਲੇ ਹਫ਼ਤੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਅਗਲੇ ਦਿਨਾਂ ਵਿੱਚ ਜ਼ਿਲ੍ਹੇ 'ਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਤੇ ਨਾ ਹੀ ਕੋਈ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਅਗਲੇ ਹਫ਼ਤੇ ਸੂਬੇ ਵਿੱਚ ਮੌਸਮ ਖੁਸ਼ਕ ਰਹੇਗਾ। ਖੇਤੀਬਾੜੀ ਮਾਹਿਰਾਂ ਦਾ ਮੰਨਣਾ ਹੈ ਕਿ ਪਿਛਲੇ ਮਹੀਨੇ ਬਹੁਤ ਜ਼ਿਆਦਾ ਮੀਂਹ ਪੈਣ ਕਾਰਨ ਕਈ ਇਲਾਕਿਆਂ 'ਚ ਝੋਨੇ ਦੀ ਫਸਲ ਅਜੇ ਪੱਕੀ ਨਹੀਂ ਹੈ। ਰੋਪੜ ਰੇਂਜ ਦੇ DIG Harcharan Singh Bhullar ਵਿਰੁੱਧ ਰਿਸ਼ਵਤ ਦੀ ਸ਼ਿਕਾਇਤ ਦਰਜ ਕਰਵਾਉਣ ਵਾਲੇ ਇੱਕ ਸਕ੍ਰੈਪ ਕਾਰੋਬਾਰੀ ਨੂੰ ਸੁਰੱਖਿਆ ਦਿੱਤੀ ਜਾਵੇਗੀ। ਸਕ੍ਰੈਪ ਕਾਰੋਬਾਰੀ ਆਕਾਸ਼ ਬੱਤਾ ਨੇ ਆਪਣੀ ਜਾਨ ਨੂੰ ਖਤਰਾ ਦੱਸਦਿਆਂ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ। ਹਾਈ ਕੋਰਟ ਨੇ ਸ਼ੁੱਕਰਵਾਰ ਨੂੰ ਪਟੀਸ਼ਨ 'ਤੇ ਸੁਣਵਾਈ ਕੀਤੀ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਅਤੇ CBI ਨੂੰ ਆਕਾਸ਼ ਬੱਤਾ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਹੁਕਮ ਦਿੱਤੇ ਹਨ। ਦੱਸ ਦਈਏ ਕਿ CBI ਨੇ ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਮੋਹਾਲੀ ਸਥਿਤ ਉਹਨਾਂ ਦੇ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਸੀ। DIG Harcharan Singh Bhullar ਨੂੰ CBI ਨੇ ਕੋਰਟ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਰਖਾਸਤ DSP Gursher Sandhu ਵੱਲੋਂ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਵਿੱਚ ਦਰਜ FIR ਨੂੰ ਰੱਦ ਕਰਨ ਦੀ ਮੰਗ ਕਰਨ ਵਾਲੀ ਪਟੀਸ਼ਨ 'ਤੇ ਸੂਬਾ ਸਰਕਾਰ ਤੋਂ ਜਵਾਬ ਮੰਗਿਆ ਹੈ। ਆਪਣੀ ਪਟੀਸ਼ਨ 'ਚ ਸੰਧੂ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਦਰਜ ਕੀਤੀ ਗਈ FIR ਪੂਰੀ ਤਰ੍ਹਾਂ ਝੂਠੀ ਅਤੇ ਬਦਨੀਤੀ ਵਾਲੀ ਹੈ। ਉਹਨਾਂ ਨੇ ਹਾਈ ਕੋਰਟ ਨੂੰ ਬੇਨਤੀ ਕੀਤੀ ਹੈ ਕਿ FIR ਨੂੰ ਰੱਦ ਕੀਤਾ ਜਾਵੇ, ਕਿਉਂਕਿ ਇਸ ਵਿੱਚ ਉਹਨਾਂ ਦੇ ਖਿਲਾਫ ਕੋਈ ਠੋਸ ਸਬੂਤ ਨਹੀਂ ਹੈ। ਹਾਈ ਕੋਰਟ ਨੇ ਨੋਟਿਸ ਜਾਰੀ ਕਰਕੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਵਿੱਚ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਹਨ। ਇਹ ਮਾਮਲਾ ਉਦੋਂ ਸੁਰਖੀਆਂ ਵਿੱਚ ਆਇਆ ਜਦੋਂ ਜੇਲ੍ਹ ਵਿੱਚ ਬੰਦ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਪ੍ਰਸਾਰਿਤ ਹੋਇਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਕੁਝ ਅਧਿਕਾਰੀਆਂ ਦੀ ਭੂਮਿਕਾ 'ਤੇ ਸਵਾਲ ਉਠਾਏ ਗਏ ਸਨ।
ਅੱਜ CBI court ਦੇ ਵਿੱਚ ਸਰਦਾਰ ਚਰਨ ਸਿੰਘ ਭੁੱਲਰ ਜੀ ਨੂੰ ਪੇਸ਼ ਕੀਤਾ ਗਿਆ ਸੀ, ਜਿੱਥੇ ਮੈਂ RPS ਬਾੜਾ, HS Dhanoa ਜੀ, AS Sukhija ਜੀ, ਸੋ ਸਾਰੀ ਲੀਗਲ ਟੀਮ ਅਪੀਅਰ ਹੋਈ ਸੀ ਉਹਦੇ ਵਿੱਚ। ਅੱਜ CBI court ਦੇ ਵਿੱਚ CBI ਨੇ ਸਿਰਫ ਜੁਡੀਸ਼ੀਅਲ ਕਸਟਡੀ ਦੀ ਮੰਗ ਕੀਤੀ ਸੀ, ਜਿਹੜੀ ਮਾਨਯੋਗ ਅਦਾਲਤ ਨੇ ਮੰਨ ਕੇ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ। ਕੋਈ ਰਿਮਾਂਡ ਲਈ ਕੰਟੈਸਟ ਨਹੀਂ ਕੀਤਾ ਗਿਆ ਔਰ ਜੁਡੀਸ਼ੀਅਲ ਕਸਟਡੀ 'ਚ ਭੇਜ ਕੇ ਅਗਲੀ ਤਰੀਕ ਜਿਹੜੀ ਹੈ ਉਹ 31 ਅਕਤੂਬਰ ਫਿਕਸ ਕੀਤੀ ਗਈ।
ਅੱਛਾ, ਭੁੱਲਰ ਸਾਹਿਬ ਦੇ ਉੱਥੇ ਜਿਹੜੇ ਹੈ ਕਾਫੀ ਰਿਕਵਰੀ ਹੋਈ, ਚਾਹੇ ਘੜੀਆਂ ਦੀ ਗੱਲ ਕਰੀਏ, ਲਗਜ਼ਰੀ ਗੱਡੀਆਂ ਉੱਥੇ ਜਿਹੜੀਆਂ ਉਹਨਾਂ ਦੀ ਚਾਬੀਆਂ ਮਿਲੀਆਂ।
ਦੇਖੋ, ਇਹ ਸਾਰੀਆਂ ਗੱਲਾਂ ਜੋ ਕੱਲ੍ਹ ਨਿਊਜ਼ ਵਿੱਚ ਆ ਰਹੀਆਂ ਸੀਗੀਆਂ, ਅੱਜ ਕੋਰਟ 'ਚ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ, ਕਿਉਂਕਿ ਜੇ ਹੁੰਦੀ ਤਾਂ ਉਹ ਜ਼ਰੂਰ ਇਹਦੇ ਬੇਸਿਸ ਦੇ ਉੱਪਰ ਰਿਮਾਂਡ ਦੀ ਮੰਗ ਕਰਦੇ, ਪਰ ਉਹਨਾਂ ਨੇ ਸਿਰਫ ਜੁਡੀਸ਼ੀਅਲ ਕਸਟਡੀ ਦੀ ਮੰਗ ਕੀਤੀ ਹੈ, ਜੋ ਕੋਰਟ ਨੇ ਮੰਨ ਕੇ ਜੁਡੀਸ਼ੀਅਲ ਕਸਟਡੀ ਵਿੱਚ ਹੀ ਭੇਜਿਆ ਉਹਨਾਂ ਨੂੰ।
ਅੱਛਾ, ਇੱਕ ਮੈਡੀਕਲ ਦੀ ਵੀ ਗੱਲ ਰੱਖੀ ਹੈ ਕਿ ਤਬੀਅਤ ਕਿਸ
ਉਹਨਾਂ ਦੀ ਕੁਝ ਮੈਡੀਕਲ ਕੰਡੀਸ਼ਨ ਸੀ, ਜਿਹਨੇ he was on injection, so ਉਹ ਕੋਰਟ ਨੇ ਮੰਨ ਕੇ ਐਕਸੈਪਟ ਕਰਕੇ ਰਿਕੁਐਸਟ ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਉਹਨਾਂ ਨੂੰ ਟਾਈਮ ਟੂ ਟਾਈਮ ਹਰ ਮੈਡੀਕਲ ਫੈਸਿਲਿਟੀ ਦਿੱਤੀ ਜਾਏਗੀ।
ਠੀਕ।
सर, कितने बजे गिरफ्तारी किया था, बताया हुआ है इन्होंने?
Thank you.
ਅਰੈਸਟ ਵੀ ਅੱਜ ਸ਼ਾਮ 8 ਵਜੇ ਦਾ ਟਾਈਮ ਹੈ, ਪਰ ਕੱਲ੍ਹ ਨੂੰ 11 ਵਜੇ ਮੋਹਾਲੀ ਆਫਿਸ ਤੋਂ ਲਿਆਂਦਾ ਗਿਆ ਸੀ।
ਮੋਹਾਲੀ।
ਸੋ ਅੱਗੇ ਬਾਕੀ ਡਾਕੂਮੈਂਟਸ ਦੇਖ ਕੇ ਫਿਰ ਦੇਖਦੇ ਹਾਂ ਜੀ ਕਿਵੇਂ ਪੈਰਵੀ ਕਰਨੀ ਹੈ।
ਠੀਕ।
ਕਿ ਜੇਕਰ ਮੈਂ ਇਹਨੂੰ ਪੈਸੇ ਦਿੰਦਾ ਰਹਿੰਦਾ ਮੈਂ ਸਾਰਾ ਆਪਣਾ ਘਰ ਵੇਚ ਦਿੰਦਾ, ਐਂਡ ਕੀ ਰਹਿ ਜਾਂਦਾ ਮੇਰੇ ਕੋਲ? ਇਸ ਕਰਕੇ ਮੈਂ ਆਪਣਾ ਇਹ ਵਾਲਾ ਰਸਤਾ ਜਾਣਾ ਬਿਲਕੁਲ ਸਹੀ ਸਮਝਿਆ। ਠੀਕ ਹੈ, ਮੈਂ ਜਾ ਕੇ ਸੀਬੀਆਈ ਪੇਸ਼ ਹੋਇਆ ਤੇ ਆਪਣਾ ਸਾਰਾ ਦੱਸਿਆ, ਤਾਂ ਉਹ ਤੋਂ ਬਾਅਦ ਸੀਬੀਆਈ ਨੇ ਆਪਣੀ ਕਾਰਵਾਈ ਕਰਦੇ ਹੋਏ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੋਇਆ, ਇਹਦੇ ਘਰੋਂ ਮਿਲਿਆ, ਸਾਰੀ ਰਿਕਵਰੀ ਹੋਈ। ਜੇ ਕਰਪਟ ਸੀ ਤਾਂ ਇੰਨਾ ਕੁਝ ਮਿਲ ਗਿਆ, ਨਹੀਂ 5 ਕਰੋੜ ਰੁਪਏ ਇੱਕ ਬਹੁਤ ਵੱਡੀ ਅਮਾਉਂਟ ਹੁੰਦੀ ਹੈ, ਕਿਸੇ ਦੇ ਘਰੋਂ ਮਿਲਣਾ ਛੋਟੀ ਗੱਲ ਨਹੀਂ ਹੈ ਜੀ। ਕਿੰਨੀਆਂ ਪ੍ਰਾਪਰਟੀਆਂ ਮਿਲ ਗਈਆਂ, ਕੀ ਕੁਝ ਮਿਲ ਗਿਆ, ਨਜਾਇਜ਼ ਸ਼ਰਾਬ ਮਿਲ ਗਈ। ਇਹ ਇੱਕ ਕਰਪਟ ਬੰਦਾ ਕਹਿ ਸਕਦੇ ਹੋ ਜਾਂ ਇੱਕ ਘਟੀਆ ਆਦਮੀ, ਉਹਦੇ ਹੀ ਲੱਛਣ ਨੇ ਜੋ ਨੇ। ਤੇ ਜਿੰਨੀਆਂ ਵੀ ਰਿਕਾਰਡਿੰਗਸ ਹੋਈਆਂ ਉਹ ਕ੍ਰਿਸ਼ਾਨੂ ਦੇ ਫੋਨ ਤੇ ਹੀ ਹੋਈਆਂ ਨੇ, ਤੇ ਸੀਬੀਆਈ ਦੇ ਆਪਣੇ ਕੁਝ ਤੁਹਾਨੂੰ ਪਤਾ ਟੈਕਨੀਕਲ ਗੈਜਟਸ ਹੁੰਦੇ ਨੇ, ਉਸ ਹਿਸਾਬ ਨਾਲ ਹੋਈਆਂ ਨੇ। ਤੇ ਉਹ ਕ੍ਰਿਸ਼ਾਨੂ ਨਾਲੇ ਬਿਲਕੁਲ ਨਾਰਮਲੀ ਗੱਲ ਕਰਦਾ ਸੀ ਪੈਸੇ ਦੇ ਲੈਣ ਦੇਣ ਦੀ, ਵੀ ਦੇ ਪੈਸੇ, ਲਿਆ ਪੈਸੇ। ਆਮ ਪੁਲਿਸ 'ਚ ਤੈਨਾਤ ਨਹੀਂ ਗਾ ਇਹ, ਕੁਝ ਆਈਏਐਸ ਆਈਪੀਐਸ ਨਾਲ ਸਹੀਤਾ ਬਸ। ਉਹ ਤਾਂ ਇਹਦਾ ਕੋਈ ਬਹੁਤ ਬੈਕਗ੍ਰਾਉਂਡ ਨਹੀਂ ਹੈਗਾ, ਕੁਝ ਨਹੀਂ ਹੈਗਾ। ਤੁਸੀਂ ਇਹ ਦੇਖ ਲਓ ਜੀ, ਇਸ ਬੰਦੇ ਦੇ ਕੋਲ ਜੇ ਤੁਸੀਂ ਇਹਦਾ ਘਰ ਦੇਖੋ, ਇੱਕ ਕਮਰਾ ਹੈ, ਇੱਕ ਕਮਰਾ ਪੂਰੇ ਘਰ ਦੇ ਵਿੱਚ ਇੱਕ ਕਿਚਨ, ਤੇ ਉਸ ਕਮਰੇ 'ਚੋਂ 21 ਲੱਖ ਰੁਪਇਆ ਬਰਾਮਦ ਹੋ ਗਿਆ ਜੀ। ਇਹ ਸਭ ਤੋਂ ਵੱਡਾ ਜਾਂਚ ਦਾ ਵਿਸ਼ਾ ਹੈ। ਮੇਰੇ ਘਰੇ ਅੱਜ ਵੀ ਲੱਖ ਹੋਊਗਾ, 1.5 ਲੱਖ ਹੋਊਗਾ, 21 ਲੱਖ ਰੁਪਈਆ ਉਸ ਬੰਦੇ ਦੇ ਘਰ ਜਿਸ ਦਾ ਕੋਈ ਵਪਾਰ ਨਹੀਂ, ਕੋਈ ਵਪਾਰਕ ਬੈਕਗ੍ਰਾਉਂਡ ਨਹੀਂ, ਕੋਈ ਉਹ ਨੌਕਰੀ ਨਹੀਂ ਕਰਦਾ, ਕੋਈ ਉਹਦਾ ਕੰਮਕਾਰ ਨਹੀਂ, ਤੇ ਉਹਦੇ ਘਰੋਂ 21 ਲੱਖ ਰੁਪਇਆ ਮਿਲਣਾ ਦੇਖੋ ਜੀ ਕਿੱਡੀ ਵੱਡੀ ਗੱਲ। ਜੇਕਰ ਕਿਸੇ ਨੇ ਕੀਤਾ ਹੁੰਦਾ ਸ਼ਾਇਦ ਮੈਨੂੰ ਕਰਨ ਦੀ ਲੋੜ ਹੀ ਨਾ ਪੈਂਦੀ। ਇਹ ਐਂਡ ਕਹਿੰਦੇ ਮਜਬੂਰੀ ਚ ਆ ਕੇ ਕੀਤਾ ਮੈਂ। ਜਦੋਂ ਜੇ ਇਹ ਕਦੋਂ ਦੀ ਕਰ ਰਹੀ ਹੈ, ਕਿਹੜਾ ਅੱਜ ਦਾ ਕਰ ਰਿਹਾ, ਜੋ ਵੀ ਲੁੱਟ ਖਸੁੱਟ ਕਰ ਰਿਹਾ ਸੀਗਾ ਉਹੀ ਸਾਰਾ 5 ਕਰੋੜ ਸੀਗਾ ਜਿਹੜਾ ਘਰੋਂ ਮਿਲਿਆ।
आपके एक आईपीएस डीआईजी को पकड़ा है।
डीआईजी भुल्लर को पकड़ा है सीबीआई को, कैसे देखते हैं कि
देखो यार, मैं सोचता हूँ घटना तो अब जांच के बाद लगेगा। ये पढ़ने तो ये तो लगता है कि यार अगर इस स्टेज पर भी अगर इतना है तो फिर क्या हो रहा होगा, और हमको दिखा क्यों नहीं इतने समय तक।
सर 5
होना एक अलग चीज़ है, लेकिन आखिर हम इतना प्रशासनिक ढांचा लेकर बैठे हैं और उसके बाद हमको पता ही नहीं लगा, इससे ज़्यादा और कोई दुर्भाग्य की स्थिति नहीं।
लोगों को भरोसा होता है, इतना बड़ा ओहदा है, विजिलेंस सीबीआई के ने पकड़ा है, 5 करोड़ की राशि और भी काफी कुछ बरामद हुआ है।
निश्चित रूप से उनके घर में जैसा आज अखबार की न्यूज़ से है, 7 करोड़ तो कैश मिला है, तो आप कल्पना कर सकते हो ये इकट्ठा कोई एक दिन में तो हुआ नहीं होगा। इसका मतलब यह है कि इतना बड़ा पुलिस ऑफिसर और इतना बड़ा हमारा लवाजमा होते हुए भी बाहर से आकर के पकड़ना पड़े, इसका मतलब हमको अपने बारे में सोचना पड़ेगा।
ਕੱਲ ਸਾਰੇ ਪੰਜਾਬ ਨੇ ਤਸਵੀਰਾਂ ਵੇਖੀਆਂ। ਉਹ ਤਸਵੀਰਾਂ ਤੋਂ ਬਹੁਤ ਬਾਅਦ ਕੁਝ ਬਹੁਤਾ ਕਹਿਣ ਨੂੰ ਰਹਿ ਨਹੀਂ ਜਾਂਦਾ, ਕਿਉਂਕਿ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ, "Picture speaks a thousand words." ਉਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਸੀ।
ਸੈਂਕੜੇ ਕਰੋੜਾਂ ਦੀ ਸੰਪਤੀ, ਕਰੋੜਾਂ ਦੇ ਵਿੱਚ ਨਗਦੀ, ਕਰੋੜਾਂ ਰੁਪਏ ਦਾ ਸਿਉਣਾ, ਹੋਰ ਬੇਸ਼ੁਮਾਰ ਚੀਜ਼ਾਂ, ਮੈਂ ਲਿਸਟ ਪੜ੍ਹ ਕੇ ਦੱਸੂਗਾ ਰਿਕਵਰੀ ਕੀ ਹੋਈ ਉੱਥੋਂ। ਇਹ ਸਾਰਾ ਕੁਝ ਸਰਕਾਰ ਦੇ ਨੱਕ ਥੱਲੇ ਕਿਵੇਂ ਸਰਕਾਰ ਦੇ ਕਰਪਟ, ਸਰਕਾਰ ਦੇ ਚਹੇਤੇ, ਸਰਕਾਰ ਦੇ ਫੇਵਰੇਟ ਆਫੀਸਰਸ ਕਰਦੇ ਰਹੇ ਤੇ ਸਰਕਾਰ ਨੇ ਅੱਖਾਂ ਮੀਚੀਆਂ। ਇਹ ਜ਼ੀਰੋ ਟੋਲਰੈਂਸ ਵਾਲੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ ਤੇ ਕਰਪਸ਼ਨ ਪ੍ਰਤੀ ਸਾਡੀ ਜ਼ੀਰੋ ਟੋਲਰੈਂਸ ਹੈ, ਉਹਦਾ ਕੱਲ ਅਸਲੀ ਚਿਹਰਾ ਜਿਹੜਾ ਹੈ ਉਹ ਨੰਗਾ ਹੋਇਆ। ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ 100% ਫੈਸਿਲਿਟੇਟਰ ਨਿਕਲੇ ਕਰਪਸ਼ਨ ਦੇ। ਇਹ ਕੱਲੀ ਕਰਪਸ਼ਨ ਨੂੰ ਟੋਲਰੇਟ ਨਹੀਂ ਕਰਦੇ, ਇਹ ਕਰਪਸ਼ਨ ਨੂੰ ਪ੍ਰਮੋਟ ਤੇ ਫੈਸਿਲਿਟੇਟ ਕਰਨ ਤੱਕ ਵੀ ਇਹ ਸਰਕਾਰ ਤੇ ਇਹਦੇ ਨੁਮਾਇੰਦੇ ਜਾਂਦੇ। ਤੁਸੀਂ ਵੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸੀਬੀਆਈ ਦੀ ਇੱਕ ਟੀਮ ਆਉਂਦੀ ਹੈ ਤੇ ਪੰਜਾਬ ਪੁਲਿਸ ਦਾ ਉੱਚ ਅਧਿਕਾਰੀ HS Bhullar ਸਾਹਿਬ, ਜਿਹੜੇ ਡੀਆਈਜੀ ਰੋਪੜ ਰੇਂਜ, ਉਹਨਾਂ ਨੂੰ ਦਫ਼ਤਰ ਦੇ ਵਿੱਚੋਂ ਆ ਕੇ ਅਰੈਸਟ ਕਰਕੇ ਲੈ ਕੇ ਜਾਂਦੀ ਹੈ ਤੇ ਉਹਨਾਂ ਦੇ ਘਰੇ ਜਦੋਂ ਉਹ ਸੀਬੀਆਈ ਟੀਮ ਨੇ ਰੇਡ ਮਾਰਿਆ ਤੇ ਜੋ ਕੁਝ ਬਰਾਮਦੀ ਹੋਈ ਆ, ਸੀਬੀਆਈ ਵੱਲੋਂ ਅਫੀਸ਼ੀਅਲ ਜਿਹੜੀ ਸਟੇਟਮੈਂਟ ਜਾਰੀ ਕੀਤੀ ਗਈ, ਮੈਂ ਇਹਦੇ ਚੋਂ ਪਹਿਲਾਂ ਤੁਹਾਨੂੰ ਪੜ੍ਹ ਕੇ ਦੱਸਣਾ ਚਾਹਣਾ ਹੈ। Central Bureau of Investigation Information Section. The Central Bureau of Investigation has arrested senior IPS officer of 2009 batch, presently posted as DIG Ropar Range, Punjab. During searches at various premises linked to the public servant in Punjab and Chandigarh, the CBI recovered substantial cash and incriminating material, including, ਹੁਣ ਆਹ ਸੁਣੋ ਲੱਭਿਆ ਕੀ ਕੁਛ ਹੈ, cash approximately 5 crores and still counting. 5 crore ਦੀ ਗਿਣਤੀ ਹੋ ਚੁੱਕੀ ਤੇ ਹਜੇ ਗਿਣਤੀ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ। Jewellery weighing 1.5 kgs। ਤੁਸੀਂ ਵੇਖੋ ਕਰੋੜਾਂ ਰੁਪਏ ਦਾ ਸਿਉਣਾ ਬਣ ਜਾਂਦਾ 1.5 ਕਿਲੋ ਸਿਉਣਾ। ਅੱਜ ਕੱਲ ਤਾਂ ਮੈਨੂੰ ਲੱਗਦਾ 1.25 ਲੱਖ ਨੂੰ ਤੋਲਾ ਹੋਇਆ ਖੜਾ, ਕਿਲੋ ਦਾ ਤਾਂ ਹਿਸਾਬ ਹੀ ਨਹੀਂ ਲੱਗਦਾ ਕਿੰਨੇ ਦਾ। ਲਗਜ਼ਰੀ ਗੱਡੀਆਂ, 22 ਲਗਜ਼ਰੀ ਵਾਚਸ। ਹੁਣ ਅੱਜ ਜਿਹੜੀਆਂ ਲਗਜ਼ਰੀ ਵਾਚਸ ਹੈ, ਕੋਈ ਕਰੋੜ ਰੁਪਈਏ ਦੀ ਵੀ ਹੈ, ਕੋਈ 2 ਕਰੋੜ ਦੀ ਵੀ ਹੈ, ਕੋਈ 50 ਲੱਖ ਦੀ ਵੀ ਹੈ। ਹੁਣ ਪਤਾ ਨਹੀਂ ਕਿੰਨੀ ਕਿੰਨੀ ਕੀਮਤ ਦੀਆਂ ਵਾਚਸ ਸੀ। ਇਹ ਵਾਚਸ ਜਿਹੜੀਆਂ, ਇਹ ਅੱਜ ਕੱਲ ਜੁਐਲਰੀ ਨਾਲੋਂ, ਡਾਇਮੰਡਸ ਨਾਲੋਂ, ਗੋਲਡ ਨਾਲੋਂ ਵੀ ਇੱਕ ਮਹਿੰਗਾ ਸੌਦਾ ਹੋ ਗਿਆ ਇਹਨਾਂ ਨੂੰ ਲੈਣਾ। ਸੋ ਇਹ 22 ਘੜੀਆਂ ਪਤਾ ਨਹੀਂ ਕਿੰਨੇ ਦੀਆਂ ਸੀ, ਕਿੱਥੇ ਕਿੱਥੇ ਬੰਨ੍ਹਦੇ ਸੀ ਭੁੱਲਰ ਸਾਹਿਬ, ਮੈਨੂੰ ਲੱਗਦਾ ਦੋਹੇ ਬਾਹਾਂ ਤੇ ਬੰਨ੍ਹ ਲਈਏ ਤਾਂ 22 ਨਾ ਪੂਰੀਆਂ ਆਉਣ। ਸੋ ਇਹ ਸੁਭਾਵਕ ਹੈ ਕਾਹਦੇ ਵਾਸਤੇ ਤੇ ਕਿਵੇਂ ਆਈਆਂ ਸੀ। ਲੋਕਰ ਦੀਆਂ ਚਾਬੀਆਂ ਮਿਲੀਆਂ, ਸ਼ਰਾਬ ਮਿਲੀ, ਬੜਾ ਕੁਝ ਉਹਨਾਂ ਦੇ ਘਰ ਤੋਂ ਮਿਲਿਆ।
ਤੇ ਤੁਸੀਂ ਵੇਖੋ, ਇੰਨਾ ਕੁਝ ਹੋ ਰਿਹਾ ਸੀ ਤੇ ਵਿਜੀਲੈਂਸ ਕਿੱਥੇ ਸੀ ਪੰਜਾਬ ਦੀ? ਪੰਜਾਬ ਦੀ ਇੰਟੈਲੀਜੈਂਸ ਕਿੱਥੇ ਸੀ? ਕੀ ਵਿਜੀਲੈਂਸ ਸੁੱਤੀ ਪਈ ਸੀ ਕਿ ਵਿਜੀਲੈਂਸ ਜਿਹੜੀ ਆ ਉਹ ਸਿਰਫ ਆਪੋਜੀਸ਼ਨ ਲੀਡਰਸ ਨੂੰ ਟਾਰਗੇਟ ਕਰਨ ਵਾਸਤੇ ਰੱਖੀ ਗਈ ਹੈ ਸਰਕਾਰ ਵੱਲੋਂ?